ਪੰਜਾਬ ਸਰਕਾਰ ਨੂੰ ਤੇ ਅਫਸਰਾਂ ਨੂੰ ਉਮੀਦ ਸੀ ਕਿ ਮਾਮਲਾ ਟਲ ਜਾਵੇਗਾ ਤੇ ਸੁੱਕੇ ਬਚ ਜਾਵਾਂਗੇ, ਪਰ ਉਮੀਦ ਤੋਂ ਉਲਟ ਉੱਚ ਅਦਾਲਤ ਹਾਈ ਕੋਰਟ ਨੇ ਅਫਸਰਾਂ ਨੂੰ ਤੇ ਪੰਜਾਬ ਸਰਕਾਰ ਨੂੰ ਖਿੱਚ ਲਿਆ। ਮਾਮਲਾ ਹੈ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਵਾਉਣ ਦਾ। ਹਾਈ ਕੋਰਟ ਨੇ ਕਿਹਾ ਵੀ ਕਈ ਮਹੀਨੇ ਹੋ ਗਏ ਨੇ, ਪੰਜਾਬ ਸਰਕਾਰ ਅਦਾਲਤ ਨੂੰ ਵੀ ਗੁੰਮਰਾਹ ਕਰ ਰਹੀ ਹੈ ਤੇ ਜਿਹੜੇ ਜ਼ਿੰਮੇਵਾਰ ਅਫਸਰ ਸੀ, ਜਿਨ੍ਹਾਂ ਦੇ ਕਾਰਨ ਇਹ ਗੈਂਗਸਟਰ ਦੀ ਇੰਟਰਵਿਊ ਹੋਈ ਤੇ ਸਾਰੀ ਢੱਕ ਕੇ ਰੱਖੀ ਗਈ, ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ? ਉਹਨਾਂ ਤੇ ਵੱਡੀ ਕਾਰਵਾਈ ਅਮਲ 'ਚ ਕਿਉਂ ਨਹੀਂ ਲਿਆਂਦੀ? ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਦਾਲਤ ਨੇ ਜਿਹੜੀ ਇਹ ਟਿੱਪਣੀ ਕੀਤੀ ਹੈ, ਇਹ ਸਭ ਨੂੰ ਵਾਜਬ ਲੱਗੇਗੀ, ਕਿਉਂਕਿ ਪੰਜਾਬ ਦੇ ਵਿੱਚ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਇੱਕ ਇੰਟਰਵਿਊ ਹੋਈ ਸੀ। ਦੋ ਇੰਟਰਵਿਊਆਂ ਇੱਕ ਚੈਨਲ ਤੇ ਹੋਈਆਂ ਸੀਗੀਆਂ ਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਤੇ ਡੀਜੀਪੀ ਸਾਹਿਬ ਨੇ ਕਿਹਾ ਸੀ ਵੀ ਇਹ ਪੰਜਾਬ 'ਚ ਨਹੀਂ ਹੋਈਆਂ, ਇਹ ਕਿਤੇ ਬਾਹਰ ਹੋਈਆਂ। ਪਰ ਜਦੋਂ ਜਾਂਚ ਹੋਈ, ਪੜਤਾਲ ਹੋਈ, ਹਾਈ ਕੋਰਟ ਨੇ ਸਿੱਟ ਤੋਂ ਜਾਂਚ ਕਰਵਾਈ ਤਾਂ ਸਾਹਮਣੇ ਆ ਗਿਆ ਕਿ ਪੰਜਾਬ ਦੇ ਵਿੱਚ ਖਰੜ ਦੇ ਵਿੱਚ ਸੀਆਈਏ ਸਟਾਫ ਦੇ ਵਿੱਚ ਇਹ ਇੰਟਰਵਿਊ ਕਰਵਾਈਆਂ ਗਈਆਂ। ਤੇ ਉਸ ਤੋਂ ਬਾਅਦ ਜਦੋਂ ਦੀ ਜਾਂਚ ਸਾਹਮਣੇ ਆਈ ਹੈ, ਜਿੰਨੇ ਵੀ ਉਸ ਵਕਤ ਦੇ ਸੰਬੰਧਿਤ ਅਫਸਰ ਨੇ, ਹਾਈ ਕੋਰਟ ਇਸ ਗੱਲ ਤੇ ਬਹੁਤ ਔਖੀ ਹੈ। ਹਾਈ ਕੋਰਟ ਦੇ ਮੁੱਖ ਜੱਜ ਤੇ ਜੱਜਾਂ ਦੇ ਬੈਂਚ ਨੇ ਇਹ ਗੱਲ ਆਖੀ ਹੈ ਕਿ ਕਿਉਂ ਉਹਨਾਂ ਤੇ ਵੱਡੀ ਕਾਰਵਾਈ ਨਹੀਂ ਹੋਈ ਜਿਨ੍ਹਾਂ ਨੇ ਇਹ ਇੰਟਰਵਿਊ ਕਰਵਾਈ ਤੇ ਬਾਅਦ ਦੇ ਵਿੱਚ ਜਿਨ੍ਹਾਂ ਨੇ ਇਸ ਇੰਟਰਵਿਊ ਦੇ ਉੱਪਰ ਪਰਦਾ ਪਾਇਆ, ਇਹਨੂੰ ਢਕਿਆ। ਹੁਣ ਇਹਦੇ ਵਿੱਚ ਕੌਣ-ਕੌਣ ਸ਼ਾਮਲ ਹੋ ਸਕਦਾ ਹੈ? ਇਹਦੇ ਵਿੱਚ ਪੁੱਛਿਆ ਇਹ ਜਾ ਰਿਹਾ ਕਿ ਚਾਹੇ ਉਹ ਜਿਹੜੇ ਸੀਆਈਏ ਸਟਾਫ ਦੇ ਵਿੱਚ ਕੰਮ ਕਰਦੇ ਵਿਅਕਤੀ ਸੀ, ਚਾਹੇ ਡੀਐਸਪੀ ਉੱਥੋਂ ਦਾ, ਚਾਹੇ ਐਸਐਸਪੀ, ਤੇ ਉਸ ਤੋਂ ਬਾਅਦ ਲੜੀ ਦਰ ਲੜੀ ਜਿੰਨੇ ਵੀ ਉੱਪਰ ਤੱਕ ਅਫਸਰ ਜਿਹੜੇ ਇਸ ਨੂੰ ਬਚਾਉਂਦੇ ਰਹੇ। ਇੱਥੋਂ ਤੱਕ ਕਿ ਪੰਜਾਬ ਦੇ ਡੀਜੀਪੀ ਸਾਹਿਬ ਨੇ ਵੀ ਇਹ ਕਹਿ ਦਿੱਤਾ ਸੀ ਕਿ ਇਹ ਇੰਟਰਵਿਊ ਪੰਜਾਬ 'ਚ ਬਿਲਕੁਲ ਨਹੀਂ ਹੋਈ। ਤਾਂ ਹਾਈ ਕੋਰਟ ਦਾ ਇਸ਼ਾਰਾ ਕਿਤੇ ਨਾ ਕਿਤੇ ਉਹਨਾਂ ਸਭਨਾਂ ਵੱਲ ਹੈ ਜਿਹੜੇ ਇੰਟਰਵਿਊ ਕਰਾਉਣ ਤੋਂ ਲੈ ਕੇ ਉਹਨੂੰ ਢੱਕਣ ਤੱਕ ਦੇ ਵਿੱਚ ਸ਼ਾਮਲ ਸੀ। ਹਾਈ ਕੋਰਟ ਨੇ ਬੀਤੇ ਕੱਲ ਪੰਜਾਬ ਸਰਕਾਰ ਦੇ ਜਿਹੜੇ ਪ੍ਰਮੁੱਖ ਸਕੱਤਰ ਨੇ, ਪ੍ਰਿੰਸੀਪਲ ਸੈਕਟਰੀ ਆਫ ਗਵਰਨਮੈਂਟ, ਉਹਨਾਂ ਨੂੰ ਬੁਲਾਇਆ ਸੀ। ਤਾਂ ਅਨੁਰਾਗ ਵਰਮਾ ਪ੍ਰਿੰਸੀਪਲ ਸਕੱਤਰ ਹਾਈ ਕੋਰਟ 'ਚ ਗਏ ਤਾਂ ਹਾਈ ਕੋਰਟ ਨੇ ਬੜੀਆਂ ਸਖਤ ਤੇ ਤਲਖ ਟਿੱਪਣੀਆਂ ਕੀਤੀਆਂ ਇਸ ਮਾਮਲੇ ਦੇ ਉੱਪਰ। ਹਾਈ ਕੋਰਟ ਨੇ ਪੂਰੀ ਸ਼ੰਕਾ ਜ਼ਾਹਰ ਕੀਤੀ ਹੈ ਕਿ ਗੁੰਮਰਾਹ ਕੀਤਾ ਜਾ ਰਿਹਾ ਹੈ ਤੇ ਮਨਸ਼ਾ ਦੇ ਉੱਪਰ ਵੀ ਹਾਈ ਕੋਰਟ ਦਾ ਸਵਾਲ ਖੜਾ ਹੋਇਆ ਵੀ ਕਿਉਂ ਨਹੀਂ ਉਹਨਾਂ ਤੇ ਕਾਰਵਾਈ ਹੋਈ ਜਿਨ੍ਹਾਂ ਨੇ ਇਹ ਇੰਟਰਵਿਊ ਕਰਵਾਈਆਂ ਨੇ। ਵੇਖੋ, ਇਹ ਸਵਾਲ ਜਿਹੜਾ ਸੱਚੀ ਵੱਡਾ ਹੈ, ਕਿਉਂਕਿ ਜੇਕਰ ਪੰਜਾਬ 'ਚ ਇਹ ਮਾਹੌਲ ਬਣ ਚੁੱਕਾ ਹੈ ਕਿ ਪਹਿਲਾਂ ਤਾਂ ਸ਼ਰੇਆਮ ਪੁਲਿਸ ਕਸਟਡੀ ਦੇ ਵਿੱਚ, ਪੁਲਿਸ ਹਿਰਾਸਤ ਦੇ ਵਿੱਚ ਜਿਹੜੇ ਬਹੁਤ ਨਾਮੀ ਗੈਂਗਸਟਰ ਜਾਂ ਜਿਨ੍ਹਾਂ ਨੂੰ ਇਹ ਸਰਕਾਰਾਂ ਕਹਿੰਦੀਆਂ ਨੇ, ਪ੍ਰਸ਼ਾਸਨ ਹੀ ਕਹਿੰਦਾ ਹੈ ਕਿ ਉਹ ਬਹੁਤ ਵੱਡੇ ਖੂੰਖਾਰ ਅਪਰਾਧੀ ਨੇ, ਉਹ ਬਹੁਤ ਵੱਡੇ ਗੈਂਗਸਟਰ ਨੇ, ਤਾਂ ਉਹਨਾਂ ਦੀ ਸੁਰੱਖਿਆ ਦੇ ਉੱਪਰ ਉਹਨਾਂ ਚਿੜੀ ਵੀ ਚੂਕ ਨਾ ਸਕੇ, ਇਸ ਕਰਕੇ ਦਰਜਨਾਂ ਸਿਪਾਹੀ ਉਹਨਾਂ ਦੇ ਉੱਪਰ ਲਾਏ ਹੁੰਦੇ ਨੇ। ਤੇ ਗੈਂਗਸਟਰ ਲਾਰੈਂਸ ਬਿਸ਼ਨੋਈ ਜਦੋਂ ਉਹਨੂੰ ਪੰਜਾਬ ਦੇ ਵਿੱਚ ਲੈ ਕੇ ਆਏ ਨੇ, ਤਾਂ ਉਸ ਵਕਤ ਜਦੋਂ ਉਹਦੀਆਂ ਦੋ ਇੰਟਰਵਿਊ ਲੜੀਵਾਰ ਸਾਹਮਣੇ ਆਉਂਦੀਆਂ ਨੇ, ਪਹਿਲੀ ਇੰਟਰਵਿਊ ਜਦੋਂ ਇੱਕ ਵੱਡੇ ਚੈਨਲ ਤੇ ਆਈ ਤਾਂ ਉਸ ਤੋਂ ਬਾਅਦ ਰੌਲਾ ਪੈ ਗਿਆ, ਕਿਉਂਕਿ ਉਦੋਂ ਗੈਂਗਸਟਰ ਲਾਰੈਂਸ ਬਿਸ਼ਨੋਈ ਅਜੇ ਪੰਜਾਬ 'ਚ ਮੌਜੂਦ ਸੀ। ਰੌਲਾ ਪੈ ਗਿਆ ਵੀ ਇਹ ਇੰਟਰਵਿਊ ਕਿਵੇਂ ਹੋ ਗਈ, ਉਹ ਤਾਂ ਪੁਲਿਸ ਕਸਟਡੀ 'ਚ ਹੈ, ਪੁਲਿਸ ਹਿਰਾਸਤ 'ਚ ਹੈ, ਚੈਨਲ ਤੇ ਕਿਵੇਂ ਉਹਦੀਆਂ ਇੰਟਰਵਿਊ ਆ ਗਈਆਂ, ਐਡੇ ਵੱਡੇ ਦਾਅਵੇ ਕਰ ਰਿਹਾ ਹੈ। ਤਾਂ ਉਸ ਵਕਤ ਪੰਜਾਬ ਪੁਲਿਸ ਨੇ, ਡੀਜੀਪੀ ਸਾਹਿਬ ਨੇ ਖੁਦ, ਪੰਜਾਬ ਸਰਕਾਰ ਨੇ ਵੀ ਇੱਥੋਂ ਤੱਕ ਕਹਿਤਾ ਸੀ ਕਿ ਇਹ ਇੰਟਰਵਿਊ ਪੰਜਾਬ 'ਚ ਹੋਈ ਨਹੀਂ, ਇਹ ਪੰਜਾਬੋਂ ਬਾਹਰ ਹੋਈ ਹੈ। ਪਰ ਉਸ ਤੋਂ ਬਾਅਦ ਹੁਣ ਜਦੋਂ ਜਾਂਚ 'ਚ ਸਾਰਾ ਕੁਝ ਸਾਹਮਣੇ ਆ ਗਿਆ, ਦੋ ਇੰਟਰਵਿਊ ਤੇ ਜਾਂਚ ਕਹਿੰਦੀ ਇੱਕ ਪੰਜਾਬ ਦੇ ਖਰੜ 'ਚ ਹੋਈ, ਇੱਕ ਜਿਹੜੀ ਆ ਉਹ ਰਾਜਸਥਾਨ ਦੇ ਵਿੱਚ ਹੋਈ ਸੀਗੀ। ਤਾਂ ਦੋਵੇਂ ਇੰਟਰਵਿਊ ਦੇ ਮਾਮਲੇ 'ਚ ਹੁਣ ਹਾਈ ਕੋਰਟ ਦੇ ਵਿੱਚ ਮਾਮਲਾ ਚੱਲ ਰਿਹਾ ਹੈ। ਹਾਈ ਕੋਰਟ ਖੁਦ ਹੈਰਾਨ ਹੋ ਰਹੀ ਹੈ ਕਿ ਪਹਿਲਾਂ ਤਾਂ ਇੰਨੇ ਹਾਈ ਪ੍ਰੋਫਾਈਲ ਜਿਹੜੇ ਗੈਂਗਸਟਰ ਹੈ, ਉਹਨਾਂ ਦੀਆਂ ਐਦਾਂ ਇੰਨੀ ਆਸਾਨੀ ਨਾਲ ਇੰਟਰਵਿਊ ਸਰਕਾਰ ਨੇ ਜਾਂ ਅਫਸਰਾਂ ਨੇ ਕਰਵਾਉਣ ਕਿਵੇਂ ਦੇਤੀਆਂ, ਤੇ ਦੂਜਾ ਉਸ ਤੋਂ ਬਾਅਦ ਜਿਨ੍ਹਾਂ ਨੇ ਕਰਵਾਈਆਂ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ। ਤੇ ਇਹਦੇ ਪਿੱਛੇ ਫਿਰ ਮਨਸ਼ਾ ਕੀ ਹੈ, ਇਹਦੇ ਪਿੱਛੇ ਕਾਰਨ ਕੀ ਹੈ? ਕੀ ਅਜੇ ਤੱਕ ਉਹ ਜਿਹੜੇ ਜ਼ਿੰਮੇਵਾਰ ਵਿਅਕਤੀ ਨੇ ਉਹ ਸਾਹਮਣੇ ਹੀ ਨਹੀਂ ਆ ਸਕੇ, ਜਾਂ ਸਾਹਮਣੇ ਆਏ ਹੋਏ ਨੇ ਪਰ ਵੈਸੇ ਕਾਰਵਾਈ ਕਰਨਾ ਹੀ ਨਹੀਂ ਚਾਹੁੰਦੇ? ਆਖਰ ਮਸਲਾ ਕੀ ਹੈ, ਇਹ ਤੁਸੀਂ ਵੀ ਆਪਣਾ ਕਮੈਂਟ ਲਿਖਿਓ। ਦੇਖੋ, ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਵੱਡੇ ਦਾਅਵੇ ਕਰਦੀ ਹੈ। ਉਹ ਕਹਿੰਦੇ ਨੇ ਕਿ ਸਾਡੇ ਰਾਜ ਦੇ ਵਿੱਚ ਸਭ ਕੁਝ ਠੀਕ ਚੱਲ ਰਿਹਾ, ਨਿਆਂ ਵਿਵਸਥਾ ਬਿਲਕੁਲ ਠੀਕ ਹੈ ਔਰ ਕੋਈ ਵੀ ਅਪਰਾਧੀ ਬਖਸ਼ਿਆ ਨਹੀਂ ਜਾ ਰਿਹਾ, ਕੋਈ ਵੀ ਗੱਲ ਤੇ ਪਰਦਾ ਨਹੀਂ ਹੈ। ਪਰ ਆਹ ਜੋ ਕੁਝ ਹੋ ਰਿਹਾ ਹੈ, ਹਾਈ ਕੋਰਟ ਦੁਆਰਾ ਇਹ ਕਹਿਣਾ ਪੈ ਰਿਹਾ ਕਿ ਸਾਨੂੰ ਗੁੰਮਰਾਹ ਕੀਤਾ ਜਾ ਰਿਹਾ ਤੇ ਕਾਰਵਾਈ ਕਿਉਂ ਨਹੀਂ ਕਰ ਰਹੇ ਉਹਨਾਂ ਅਫਸਰਾਂ ਤੇ? ਕੀ ਸਵਾਲ ਕਈ ਸਾਰੇ ਨੇ ਕਿ ਉਹ ਸਾਰੇ ਦੇ ਵਿੱਚ ਕੋਈ ਏਡੇ ਨਾਮੀ ਜਾਂ ਕੋਈ ਤਾਕਤਵਰ ਨਾਮ ਸ਼ਾਮਲ ਨੇ ਜਿਹੜੇ ਉਹ ਕਾਰਵਾਈ ਨਹੀਂ ਹੋਣ ਦੇ ਰਹੇ?
ਹਾਈ ਕੋਰਟ 'ਚ ਮਾਮਲਾ ਹੋਵੇ ਤਾਂ ਵੀ ਪੁਖਤਾ ਕਾਰਵਾਈ, ਤਸੱਲੀ ਬਖਸ਼ ਕਾਰਵਾਈ ਨਾ ਕੀਤੀ ਜਾਵੇ ਉਹਨਾਂ ਅਫਸਰਾਂ ਤੇ, ਉਹਨਾਂ ਜ਼ਿੰਮੇਵਾਰ ਅਧਿਕਾਰੀਆਂ ਤੇ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਸਾਰਾ ਕੁਝ ਹੋਇਆ, ਤੇ ਅਦਾਲਤ ਨੂੰ ਕਹਿਣਾ ਪਵੇ ਕਿ ਸਾਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਤਾਂ ਫਿਰ ਇਹ ਮਾਮਲਾ ਛੋਟਾ ਨਹੀਂਗਾ, ਵੱਡਾ ਹੈ। ਇਹਦੇ ਉੱਪਰ ਪੰਜਾਬ ਸਰਕਾਰ ਨੂੰ ਜਵਾਬ ਦੇਣਾ ਪਵੇਗਾ, ਅੱਜ ਨਹੀਂ ਕੱਲ੍ਹ ਦੇਣਾ ਪਵੇਗਾ, ਕਿਉਂਕਿ ਐਵੇਂ ਤਾਂ ਇਹ ਗੱਲ ਹੁਣ ਟਲਣੀ ਨਹੀਂ। ਜਦੋਂ ਮਾਮਲਾ ਹਾਈ ਕੋਰਟ ਚਲਾ ਗਿਆ, ਪੰਜਾਬ ਸਰਕਾਰ ਨੇ ਤਾਂ ਉਦੋਂ ਹੱਥ ਝਾੜਤੇ ਸੀ, ਝੱਗਾ ਹੀ ਝਾੜਤਾ ਸੀ ਨਾ ਵੀ ਇਹ ਇੰਟਰਵਿਊ ਪੰਜਾਬ 'ਚ ਨਹੀਂ ਹੋਈਆਂ, ਸਾਨੂੰ ਨਹੀਂ ਪਤਾ ਕਿੱਥੇ ਹੋਈਆਂ, ਹੋਰ ਕਿਤੋਂ ਪਤਾ ਕਰੋ। ਤੇ ਪੰਜਾਬ ਸਰਕਾਰ ਨੇ ਇੱਕ ਜਾਂਚ ਵੀ ਕਰਾਈ ਤੇ ਉਹ ਜਾਂਚ ਦੇ ਵਿੱਚ ਵੀ ਇਹਨਾਂ ਨੇ ਇਹੀ ਕਹਿਤਾ ਵੀ ਨਹੀਂ ਨਹੀਂ, ਇੱਥੇ ਨਹੀਂ ਹੋਈਆਂ। ਉਸ ਤੋਂ ਬਾਅਦ ਫਿਰ ਮਾਮਲਾ ਹਾਈ ਕੋਰਟ 'ਚ ਗਿਆ। ਹਾਈ ਕੋਰਟ ਨੇ ਫਿਰ ਇੱਕ ਸਿੱਟ ਗਠਿਤ ਕੀਤੀ ਤੇ ਉਹ ਸਿੱਟ ਨੇ ਹਾਈ ਕੋਰਟ ਦੀ ਨਿਗਰਾਨੀ 'ਚ ਜਦੋਂ ਜਾਂਚ ਪੜਤਾਲ ਕੀਤੀ ਤਦ ਪਤਾ ਲੱਗਿਆ, ਤਦ ਸੱਚ ਖੁੱਲਿਆ ਵੀ ਇਹ ਤਾਂ ਪੰਜਾਬ 'ਚ ਹੋਈ ਹੈ। ਹੁਣ ਸਵਾਲ ਇਹ ਵੀ ਹੈ ਕਿ ਪਹਿਲਾਂ ਸੱਚਮੁੱਚ ਪੰਜਾਬ ਸਰਕਾਰ ਨੂੰ ਤੇ ਇੰਨੇ ਵੱਡੇ ਵੱਡੇ ਅਫਸਰਾਂ ਤੇ ਡੀਜੀਪੀ ਸਾਹਿਬ ਤੇ ਵੱਡੇ ਵੱਡੇ ਇਹਨਾਂ ਸਾਰੇ ਅਧਿਕਾਰੀਆਂ ਨੂੰ ਸੱਚੀ ਨਹੀਂ ਸੀ ਪਤਾ ਵੀ ਇਹ ਕਿੱਥੇ ਹੋਈ ਹੈ? ਹੁਣ ਪੁਲਿਸ ਦੀ ਕਸਟਡੀ 'ਚ ਕੋਈ ਵੱਡੇ ਵੱਡੇ ਕਾਂਡ ਹੋ ਰਹੇ ਹੋਣ ਤੇ ਉਹਦਾ ਪੁਲਿਸ ਨੂੰ ਹੀ ਪਤਾ ਨਾ ਲੱਗ ਰਿਹਾ ਹੋਵੇ, ਫਿਰ ਇਹ ਕੀ ਕਿਹਾ ਜਾਊਗਾ? ਫਿਰ ਇੱਥੇ ਕੀ ਕਹੋਗੇ? ਫਿਰ ਲਿਖਣ ਵਾਲਾ ਇੱਥੇ ਕੀ ਲਿਖੇਗਾ? ਜਾਪਦਾ ਇੰਜ ਹੈ ਵੀ ਸ਼ਾਇਦ ਪਤਾ ਹੋ ਸਕਦਾ ਹੈ, ਪਰ ਕੋਈ ਮਜਬੂਰੀ ਹੋ ਸਕਦੀ ਹੈ ਇਹਨੂੰ ਲੁਕਾਉਣ ਲਈ, ਛੁਪਾਉਣ ਲਈ, ਇਹਦੇ ਤੇ ਪਰਦਾ ਚਾਕ ਕਰਨ ਦੇ ਲਈ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।